ਘੇਟਹਾੜਦੀਆਂ ਸੇਕ ਕੜਕਦੀਆਂ ਧੁੱਪਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਖੱਪ-ਖੱਪ ਮਰਦਾ ਸੁਖ ਮਿਲ ਜਾਵੇ ਪੁੱਤਾਂ ਨੂੰ ਸਪਾਂ ਦੇ ਸਿਰ ਮਿੱਧ ਕਮਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਸੋਚੇ ਕਿਤੀ ਉਜੜ ਨਾ ਜਾਵੇ ਦੀ ਘਰ ਵਿੱਚ ਸੋਚੇ ਕਿਤੀ ਉਜੜ ਨਾ ਜਾਵੇ ਦੀ ਉਹ ਜ਼ਿੰਮੇਵਾਰੀਆਂ ਇੰਜ ਨਭਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਹਾਂ ਉਂਗਲ ਲੱਗਾ ਪੁੱਤ ਜਦ ਠੇਡਾ ਕੰਦਾ ਏ ਉਦੋਂ ਪਿਓ ਦੇ ਦਿਲ ਦਾ ਅਰਗ ਪਰ ਜਾਂਦਾ ਮੋਤੇ ਜਦ ਠੇਡਾ ਕੰਦਾ ਏ ਉਦੋਂ ਪਿਓ ਦੇ ਦਿਲਦਾਰ ਰੁਗ ਪਰ ਜਾਂਦਾ ਏ ਉਦੋਂ ਪਿਓ ਦੇ ਦਿਲਦਾਰ ਰੁਗ ਪਰ ਜਾਂਦਾ ਏ ਪਲ ਵਿੱਚ ਹੀ ਅੱਖੀਆਂ ਉਛਲਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਖੁਦ ਤੋਂ ਉੱਚਾ ਪਤ ਨੂੰ ਵੇਖਣਾ ਚਾਹੁੰਦਾ ਏ ਖੁਦ ਤੋਂ ਉੱਚਾ ਪਤ ਨੂੰ ਵੇਖਣਾ ਚਾਹੁੰਦਾ ਏ ਇਸੇ ਕਰਕੇ ਲਾੜ ਲੜਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਹਾਏ ਤੀਆਂ ਪੁੱਤ ਬਦਲੇ ਮੇਰੀ ਮੇਰੀ ਕਰਦਾ ਏ ਹੋ ਭਾਵੇਂ ਘਰ ਵਿੱਚ ਲੱਖ ਲੜਾਈਆਂ ਹੁੰਦੀਆਂ ਨੇ ਬਾਪਨ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਬਾਪਨ ਹੁੰਦਿਆਂ ਬੇਪਰਵਾਹੀਆਂ ਹੁੰਦੀਆਂ ਨੇ ਹਾ ਪੁੱਤ ਦਾ ਜਦੋਂ ਬਨੇਰੋਂ ਤਿਲਕੇ ਦੀ ਲੈ ਗੁਲਾਵੇ ਦੇ ਵਿੱਚ ਬਾਪ ਮਹੱਬਤਾਂ ਬਾਬਲ ਪਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਸਦਰਾ ਪਾਲ ਵਿਖਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਆਂ ਬੇ ਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦੇ ਜੀਤ ਸਿਆਂ ਕੋਈ ਖੁਸ਼ੀ ਨਾ ਭਾਂਦੀ ਏ ਅਮਰਦੀਤ ਸਿਆਂ ਕੋਈ ਖੁਸ਼ੀ ਨਾ ਭਾਂਦੀ ਏ ਉਹ ਕਲ ਖੁਸ਼ੀਆਂ ਹੀ ਤਦ ਕਮਲਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ ਨੇ ਬਾਬਲ ਹੁੰਦਿਆਂ ਬੇਪਰਵਾਈਆਂ ਹੁੰਦੀਆਂ